ਕੰਬਦੇ ਨੇ। ਉਂਗਲੀ ਫੜ ਕੇ ਮਾਂ ਗੁਜਰੀ ਦੀ ਰਾਹ ਜੰਗਲਾਂ ਦੇ ਲੰਘਦੇ ਨੇ। ਉਂਗਲੀ ਫੜ ਕੇ ਮਾਂ ਗੁਜਰੀ ਦੀ ਰਾਹ ਜੰਗਲਾਂ ਦੇ ਲੰਘਦੇ ਨੇ। ਕਦੋਂ ਅਜੀਤ ਤੇ ਜੁਝਾਰ ਵੀਰੇ ਆਉਣਗੇ, ਮਾਤਾ ਗੁਜਰੀ ਨੂੰ ਪੁੱਛਣ ਸਵਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ। ਉਮਰ ਨਿਆਣੀ ਦੋ ਜਿੰਦਾਂ ਦੀ, ਇੱਕ ਮਾਂ ਬੁੱਢੜੀ ਸਾਥ ਕਰੇ। ਬੇਦੋਸ਼ੇ ਇਹਨਾਂ ਨਿਰਦੋਸ਼ਾਂ ਦਾ ਕੌਣ ਹੈ ਜੋ ਇਨਸਾਫ ਕਰੇ। ਬੇਦੋਸ਼ੇ ਇਹਨਾਂ ਨਿਰਦੋਸ਼ਾਂ ਦਾ ਕੌਣ ਹੈ ਜੋ ਇਨਸਾਫ ਕਰੇ। ਐਸੀ ਗੋਲੀ ਨੇ ਖੇਡੀ ਚਾਲ ਦੀ, ਗੰਗੂ ਪਾਪੀ ਉਹਨਾਂ ਦੇ ਨਾਲ ਦੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ। ਸਾਧ ਸੰਗਤ ਜੀ, ਸਾਹਿਬਜ਼ਾਦੇ ਇੱਕ ਪਾਸੇ ਚਲੇ ਗਏ। ਧੰਨ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਗੁਰੂ ਪਿਆਰ ਵਾਲੇ ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਪੰਜ ਪਿਆਰੇ। ਸਾਧ ਸੰਗਤ ਜੀ, ਹੋਰ ਸਿੱਖ ਸਰਸਾ ਨਦੀ ਚੋਂ ਬਾਹਰ ਨਿਕਲੇ, ਕੱਪੜੇ ਭਿੱਜੇ ਹੋਏ ਨੇ, ਠੰਡ ਦਾ ਮੌਸਮ ਹੈ। ਸਾਧ ਸੰਗਤ ਜੀ, ਇਹ ਰੋਪੜ ਦੇ ਰੰਗੜਾਂ ਨੇ ਮੇਰੇ ਮਾਲਕ ਸੱਚੇ ਪਾਤਸ਼ਾਹ ਤੇ ਹਮਲਾ ਕੀਤਾ। ਆ ਸਾਧ ਸੰਗਤ ਜੀ, ਆ ਜਿਹੜਾ ਮਲੇਰਕੋਟਲੇ ਦਾ ਨਵਾਬ ਸੀ, ਇਹ ਉਹਦੇ ਵਿੱਚ ਸੀਗਾ। ਮੇਰੀ ਬੇਨਤੀ ਨੂੰ ਸੁਣਨਾ ਧਿਆਨ ਨਾਲ।
ਮਲੇਰਕੋਟਲੇ ਦੇ ਨਵਾਬ ਨੇ ਨਾਲ ਲੱਗ ਕੇ ਹਮਲਾ ਕਰਵਾਇਆ, ਜਿਹਦੇ ਨਾਂ ਤੇ ਅਸੀਂ ਗੁਰਦੁਆਰਾ ਬਣਾਇਆ ਹੋਇਆ। ਮੇਰੀ ਬੇਨਤੀ ਨੂੰ ਸੁਣਿਓ ਭਾਈ, ਜਿਹਦੇ ਨਾਂ ਤੇ ਅਸੀਂ ਗੁਰਦੁਆਰੇ ਉਸਾਰੇ ਨਾ, ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਹਮਲਾ ਕੀਤਾ ਸੀ। ਭਾਈ ਬਚਿੱਤਰ ਸਿੰਘ ਉੱਥੇ ਬਹੁਤ ਭੈੜਾ ਜ਼ਖਮੀ ਹੋ ਗਿਆ, ਗੋਲੀ ਵੱਜ ਗਈ ਬਚਿੱਤਰ ਸਿੰਘ ਦੇ, ਸਾਧ ਸੰਗਤ ਜੀ ਜ਼ਖਮੀ ਹੋ ਗਿਆ। ਪਰ ਸਿੰਘਾਂ ਨੇ ਬਚਿੱਤਰ ਸਿੰਘ ਨੂੰ ਚੁੱਕਿਆ, ਘੋੜੇ ਤੇ ਬਿਠਾਇਆ, ਉਹਨਾਂ ਨੂੰ ਤੇ ਭਜਾ ਦਿੱਤਾ ਮਹਾਰਾਜ ਨੇ, ਪਰ ਬਚਿੱਤਰ ਸਿੰਘ ਜ਼ਖਮੀ ਹੋ ਗਿਆ। ਉਹਨੂੰ ਨਾਲ ਲਿਆ ਕੇ ਮਹਾਰਾਜ ਸੱਚੇ ਪਾਤਸ਼ਾਹ ਜਿੱਥੇ ਗੁਰਦੁਆਰਾ ਭੱਠਾ ਸਾਹਿਬ ਹੈ ਰੋਪੜ, ਉੱਥੇ ਕੋਟਲਾ ਨਿਹੰਗ ਖਾਂ ਦੇ ਘਰੇ ਮਹਾਰਾਜ ਸੱਚੇ ਪਾਤਸ਼ਾਹ ਨੇ ਰਾਤ ਗੁਜ਼ਾਰੀ। ਉੱਥੋਂ ਫਿਰ ਮਹਾਰਾਜ ਅੱਗੇ ਚੱਲਦੇ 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 ਚਮਕੌਰ ਸਾਹਿਬ ਨੂੰ ਨਿਕਲ ਗਏ। ਚਮਕੌਰ ਮਹਾਰਾਜ।